ਗੱਲ ਨਹੀਂ ਨਹੀਂ ਆਉਂਦੀ, ਮਨ ਵਿੱਚ ਇਹ ਗੱਲ ਆਉਂਦੀ ਆ ਵੀ ਉਹਨੇ ਆਵਾਜ਼ ਸੁਣੀ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋ ਗਈ ਸੀ, ਬੋਲੀ ਸਮਝਣ ਲੱਗ ਗਿਆ। ਇੱਕ ਰਾਮਾ ਸਰ ਗੁਰੂ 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 ਨਾਨਕ ਸਾਹਿਬ ਦੀ ਵਰਤ ਰਹੀ ਸੀ। ਜਦ ਜਾ ਕੇ ਕਿਹਾ, ਪਿਤਾ ਜੀ ਪ੍ਰਸ਼ਾਦਾ ਛਕੋ। ਚੁੱਪ ਕਰਕੇ ਜੰਗਲ ਵਿੱਚੋਂ ਉੱਠਿਆ, ਝਾੜਾਂ ਦੇ ਉਹ ਬਾਪ ਉਹਦਾ ਬਘਿਆੜ ਬਣਿਆ ਹੋਇਆ ਸੀ, ਜਿਹੜਾ ਸ਼ੇਰ ਕਹਿ ਲਓ ਬਘਿਆੜ ਕਹਿ ਲਓ, ਵੈਸੇ ਥੋੜਾ ਥੋੜਾ ਫਰਕ ਹੁੰਦਾ ਆ ਸ਼ੇਰ ਵਿੱਚ ਬਘਿਆੜ ਵਿੱਚ, ਪਰ ਸ਼ਕਲ ਇੱਕੋ ਜਿਹੀ ਤਕਰੀਬਨ ਹੁੰਦੀ ਹੈ, ਥੋੜਾ ਫਰਕ ਹੁੰਦਾ। ਉਹਨੂੰ ਅਸੀਂ ਸ਼ੇਰ ਕਹਿੰਦੇ, ਉਹਨੂੰ ਅਸੀਂ ਬਘਿਆੜ ਕਹਿੰਦੇ ਹਾਂ। ਉਹ ਨਿਕਲਿਆ, ਆਣ ਕੇ ਉਹਨੇ ਪ੍ਰਸ਼ਾਦਾ ਛਕਿਆ ਤੇ ਛਕਦਿਆਂ ਸਾਰ ਹੀ ਉਹ ਮੁਕਤ ਹੋ ਗਿਆ। ਉਹਦੀ ਆਤਮਾ ਨੇ ਫਿਰ ਆਵਾਜ਼ ਦਿੱਤੀ, ਉਹਦੀ ਆਤਮਾ ਨੇ ਆਵਾਜ਼ ਦਿੱਤੀ, ਕਹਿਣ ਲੱਗੇ, ਦੁਨੀ ਚੰਦ, ਤੇਰੇ ਘਰ ਖੁਦ ਖੁਦਾ ਆਇਆ ਏ, ਤੇਰੇ ਘਰੇ ਖੁਦ ਖੁਦਾ ਆਇਆ ਏ, ਇਹਨੂੰ ਛੱਡੀ ਨਾ, ਇਹਦੇ ਚਰਨ ਫੜਦਾ ਤੇ ਇਹਦੇ ਨਾਲ ਪਿਆਰ ਕਰ ਰੱਜ ਕੇ, ਖੁਦ ਖੁਦਾ ਏ, ਜਿਹੜਾ ਮੇਰਾ ਹਾਲ ਹੋਇਆ ਕਦੇ ਤੇਰਾ ਨਾ ਹੋ ਜਾਵੇ। ਪੁੱਛਿਆ ਫਿਰ ਦੁਨੀ ਚੰਦ ਨੇ ਵੀ ਪਿਤਾ ਜੀ, ਤੁਸੀਂ ਤੇ ਸਾਰੀ ਉਮਰ ਪੁੰਨ ਕਰਦੇ ਰਹੇ, ਦਾਨ ਕਰਦੇ ਰਹੇ, ਭਲੇ ਕਰਮ ਕਰਦੇ ਰਹੇ, ਤੇ ਸਾਨੂੰ ਸੀ ਸਾਨੂੰ ਤਾਂ ਇਹ ਸੀ ਵੀ ਸਵਰਗ ਦਾ ਵਿੱਚ ਮੌਜਾਂ ਮਾਣ ਰਿਹਾ, ਤੇ ਇਹ ਸ਼ੇਰ ਬਣਨ ਵਾਲੀ ਤੇਰੀ ਤੁਹਾਡੀ ਕਿੱਦਾਂ ਨੌਬਤ ਪਹੁੰਚੀ, ਤੇ ਕਿੱਦਾਂ ਤੁਸੀਂ ਬਣੇ? ਫਿਰ ਉਹਦੀ ਆਤਮਾ ਨੇ ਦੱਸਿਆ, ਦੁਨੀ ਚੰਦ ਸੁਣ ਧਿਆਨ ਨਾਲ, ਜਦੋਂ ਮੇਰੇ ਪ੍ਰਾਣ ਨਿਕਲਣ ਲੱਗੇ ਸੀ ਨਾ, ਜਦੋਂ ਮੇਰੇ ਪ੍ਰਾਣ ਨਿਕਲਣ ਲੱਗੇ ਸੀ ਕੁਝ ਸਮਾਂ ਪਹਿਲਾਂ, ਗੁਆਂਢੀਆਂ ਗੁਆਂਢੀ ਮੀਟ ਬਣਾ ਰਹੇ ਸੀਗੇ, ਗੁਆਂਢੀ ਮੀਟ ਬਣਾ ਰਹੇ ਸੀਗੇ। ਉਹ ਮੀਟ ਦੀ ਜਿਹੜੇ ਸੁਗੰਧੀ ਸੀ ਨਾ, ਚਾਹੇ ਦੁਰਗੰਧੀ ਕਹਿ ਲਓ ਉਹਨੂੰ, ਚਾਹੇ ਸੁਗੰਧੀ ਕਹਿ ਲਓ, ਸੁਗੰਧੀ ਤੇ ਖਾਣ ਵਾਲੇ ਕਹਿਣਗੇ, ਦੁਰਗੰਧੀ ਨਾ ਖਾਣ ਵਾਲੇ ਕਹਿਣਗੇ, ਦੋਨੇ ਗੱਲਾਂ ਨਾ। ਉਹ ਮੇਰੇ ਨਾਸਾਂ ਵਾਲੀ ਜਦੋਂ ਰਾਹੀਂ ਨਾਸਾਂ ਰਾਹੀਂ ਜਦੋਂ ਮੇਰੇ ਅੰਦਰ ਗਈ ਤੇ ਮਨ ਵਿੱਚ ਵਿਚਾਰ ਆਇਆ ਕਿ ਮਨਾ, ਸਾਰੀ ਉਮਰ ਹੀ ਤੂੰ ਭਲੇ ਕਰਮਾਂ ਚ ਲਾਤੀ, ਸਾਰਾ ਕੁਝ ਚੰਗਾ ਕੀਤਾ, ਪਰ ਕਦੇ ਆ ਮਾਸ ਦਾ ਸਵਾਦ ਨਹੀਂ ਚੱਖ ਕੇ ਦੇਖਿਆ।
ਕਿੰਨੀ ਸੋਹਣੀ ਸੁਗੰਧੀ ਆ ਰਹੀ ਹੈ, ਬਸ ਉਹ ਸੁਗੰਧੀ ਮੈਨੂੰ ਲੈ ਕੇ ਬੈਠ ਗਈ। ਵੀ ਲੈ ਤੂੰ ਸੁਗੰਧੀ ਦਾ ਭੁੱਖਾ ਆ ਤੇ ਸਾਰੀ ਉਮਰ ਹੀ ਮਾਸ ਖਾਂਦਾ ਰਹੀਂ, ਤੂੰ ਤੇ ਇੱਕ ਦਿਨ ਵਾਸਤੇ ਮਾਸ ਮੰਗਣ ਡਿਆ ਨਾ, ਭਾਵੇਂ ਸਾਰੀ ਉਮਰ ਹੀ ਮਾਸ ਖਾਂਦਾ ਰਹੀਂ। ਕਿੱਡੀ ਵੱਡਾ ਰੱਬੀ ਗੁਣ ਮਿਲਿਆ ਪਿਆਰੋ ਦੇ ਵਿੱਚੋਂ ਆਪਾਂ ਨੂੰ ਅੱਜ ਦੀ ਵਿਚਾਰ ਵਿੱਚੋਂ। ਜਿਹਨੂੰ ਨੂੰ ਚਾਹ ਕੇ ਖਾਂਦੇ ਆ, ਉਹਦੇ ਤੇ ਨਾਸਾਂ ਵੀ ਦੀ ਧੱਕੇ ਨਾਲ ਚਲੇਗੀ ਕਿ ਉਹ ਸਵਾਸ ਲੈਣਾ ਸੀ। ਜਵਾਹਰ ਨੇ ਦੁਰੀ ਜਾਂਦੇ ਬਾਪ ਨੇ ਸਵਾਸ ਬਗੈਰ ਤਾਂ ਬੰਦਾ ਜਿੰਦਾ ਨਹੀਂ ਨਾ ਰਹਿ ਸਕਦਾ। ਹੁਣ ਮਰਨ ਲੱਗਾ ਸੀ, ਜੀਂਦੇ ਨੂੰ ਜੀਂਦਾ ਸੀਗਾ, ਸਵਾਸ ਨਾਕਾਂ ਰਾਹੀਂ ਨਾਸਾਂ ਰਾਹੀਂ ਸਵਾਸ ਰਾਹੀਂ ਕੇਵਲ ਸੁਗੰਧੀ ਉਹਦੇ ਅੰਦਰ ਗਈ ਮਾਸ ਦੀ, ਉਹਨੂੰ ਸ਼ੇਰ ਦੀ ਜੂਨੀ 'ਚ ਪੈਣਾ ਪਿਆ, ਭੁੱਖਾ ਤਿਹਾਇਆ ਰਹਿਣਾ ਪਿਆ। ਤੇ ਜਿਹੜਾ ਅਸੀਂ ਚਾਹ ਕੇ ਖਾਂਦੇ ਹਾਂ, ਸਾਡਾ ਫਿਰ ਕੀ ਹਾਲ ਹੋਊਗਾ? ਇਹ ਗੱਲ ਵੱਖਰੀ ਆ, ਸਾਡਾ ਸਿੱਖ ਸਮਾਜ ਜਿਹੜਾ ਏ ਉਹ ਇੰਨਾ ਕੁ ਥੱਲੇ ਨੂੰ ਉਹਦੀ ਨੀਤ ਗਿਰ ਗਈ ਆ, ਉਹ ਖਾਣ ਮੀਟ ਮਾਸ ਮੀਟ ਖਾਂਦਿਆਂ ਮਾਰਾਂ ਕਹਿੰਦਾ ਗੁਰੂ ਨੇ ਤੇ ਕਿਹਾ ਹੀ ਨਹੀਂ ਕਿਤੇ ਮਾਸ ਖਾਣ ਨੂੰ। ਪਿਆਰੋ ਆ ਕਿਹਾ ਨਹੀਂ ਕਿਹਾ ਕੀ ਕਿਹਾ ਵਾ, ਜਿਹੜੀ ਆਪਾਂ ਵਿਚਾਰ ਕੀਤੀ ਆ ਵੀ ਉਹਨੂੰ ਮਾਸ ਦੀ ਸੁਗੰਧੀ ਆਈ ਤੇ ਉਹਨੂੰ ਜਨਮ ਭੋਗਣਾ ਪਿਆ, ਧੱਕੇ ਖਾਣੇ ਪਏ ਜੰਗਲਾਂ ਵਿੱਚ, ਤੇ ਸਾਡਾ ਕੀ ਹਾਲ ਹੋਊਗਾ? ਜਿਹੜੇ ਅਸੀਂ ਰੋਜ਼ ਜੀਭ ਦੇ ਸਵਾਦ ਰਸ ਨੂੰ ਮਾਣਨ ਵਾਸਤੇ ਜੀਭ ਦੇ ਸਵਾਦ ਕਰਕੇ ਰੋਜ਼ ਖਾਂਦੇ ਅਸੀਂ, ਸਾਡਾ ਕੀ ਹਾਲ ਹੋਊਗਾ? ਇਹ ਰੱਬੀ ਗੁਣ ਨਹੀਂ। ਜੇ ਅਸੀਂ ਨੂੰ ਇਸ ਗੱਲ ਨੂੰ ਵਿਚਾਰ ਵਿੱਚ ਲੈ ਕੇ ਜਾਵਾਂਗੇ, ਡੂੰਘੀ ਵਿਚਾਰ ਵਿੱਚ ਲੈ ਕੇ ਜਾਵਾਂਗੇ, ਤੇ ਧੰਨ ਗੁਰੂ ਨਾਨਕ ਸਾਹਿਬ ਨੇ ਸਾਨੂੰ ਹੋਰ ਵੀ ਸਾਡੇ ਤੇ ਵੱਡੀ ਵੱਡੀ ਬਖਸ਼ ਕੀਤੀ ਹੈ। ਇਸੇ ਤਰ੍ਹਾਂ ਦੀ ਉਹਨਾਂ ਨੇ ਚਾਰ ਪੰਜ ਜੂਨੀਆਂ ਦਾ ਨਾਂ ਲਿਆ ਕਿ ਮਰਨ ਲੱਗਿਆ ਜਿੱਧਰ ਨੂੰ ਦਿਮਾਗ ਲੱਗ ਗਿਆ, ਜਿੱਧਰ ਨੂੰ ਸੁਰਤੀ ਚਲੇ ਗਈ, ਉਹਨੂੰ ਕੋਈ ਬਚਾਉਣ ਵਾਲਾ ਨਹੀਂ, ਭਾਵੇਂ ਉਹ ਜਪੀ ਆ, ਭਾਵੇਂ ਉਹ ਤਪੀ ਆ, ਭਾਵੇਂ ਉਹ ਭਜਨੀਕ ਆ, ਭਾਵੇਂ ਉਹ ਸਾਧੂ ਆ ਤੇ ਭਾਵੇਂ ਉਹ ਸੰਤ ਆ। ਜਾਣ ਲੱਗਿਆ ਜਿੱਧਰ ਸੁਰਤੀ ਚਲੇ ਗਈ ਉਧਰ ਸਾਨੂੰ ਜਨਮ ਮਿਲਣਾ ਪਿਆਰਿਓ, ਉਧਰ ਸਾਨੂੰ ਜਨਮ ਮਿਲਣਾ ਹੈ। ਭਜਨ ਬੰਦਗੀ ਲੋਕ ਕਿਉਂ ਕਰਦੇ ਆ? ਇੱਕ ਸਵਾਲ ਆ ਵੀ ਭਜਨ ਬੰਦਗੀ ਲੋਕ ਕਿਉਂ ਕਰਦੇ ਆ? ਦਰਅਸਲ ਪਿਆਰਿਓ ਭਜਨ ਬੰਦਗੀ ਇਸ ਕਰਕੇ ਕਰਦੇ ਕਿ ਸਾਡੇ ਵਿਚਾਰ ਟਿਕ ਜਾਣ, ਸਾਡੇ ਵਿਚਾਰ ਟਿਕ ਜਾਣ, ਡੋਲੇ ਡੋਲਣ ਨਾ ਸਾਡੇ ਵਿਚਾਰ।
ਮਨ ਕਰੋ ਸਾਰੀ ਉਮਰ, ਜਦੋਂ ਹੁਣੇ ਦੁਨੀ ਚੰਦ ਦਾ ਆਪਣਾ ਬਾਪ ਜਵਾਹਰ ਮੱਲ ਸਾਰੀ ਉਮਰ ਭਲੇ ਕਰਮ ਕਰਦਾ ਰਿਹਾ, ਪਾਪਾਂ ਦਾ ਜ਼ਿਕਰ ਨਹੀਂ ਆਇਆ ਕਦੇ ਵੀ, ਸਾਰੇ ਉਮਰ ਭਰ ਭਲੇ ਕਰਮ ਕਰਦਾ ਰਿਹਾ ਤੇ ਮਰਨ ਮਰਨ ਸਮੇਂ ਸੁਰਤੀ ਜਿਹੜੀ ਸੀ ਮਾਸ ਵਿੱਚ ਚਲੇ ਗਈ। ਤੇ ਪਾਤਸ਼ਾਹ ਨੇ ਸਾਨੂੰ ਸਮਝਾਇਆ, ਉਹ ਕਹਿੰਦੇ ਜੇ ਮਰਨ ਲੱਗਿਆ ਧੀਆਂ ਪੁੱਤਰਾਂ 'ਚ ਜਨਮ ਧਿਆਨ ਚਲੇ ਗਿਆ, ਮਰਨ ਲੱਗਿਆ ਲਾਸ਼ ਉਧਰੋਂ ਸਵਾਸ ਨਿਕਲਦੇ ਹੋਣ, ਉਧਰੋਂ ਸੁਰਤੀ ਪਰਿਵਾਰ ਵਿੱਚ ਫਸ ਜਾਵੇ, ਪਰਿਵਾਰ ਵਿੱਚ ਫਸ ਜਾਵੇ, ਉਹਨੂੰ ਪ੍ਰੇਤ ਹੋਣ ਤੋਂ ਬਗੈਰ ਕੋਈ ਬਚਾ ਹੀ ਨਹੀਂ ਸਕਦਾ, ਉਹਦੀ ਗਤੀ ਨਹੀਂ ਹੋਣੀ। ਭੂਤ ਪ੍ਰੇਤ ਬਣ ਕੇ ਭਟਕਦਾ ਫਿਰੂਗਾ, ਕਦੇ ਕਿਸੇ ਘਰ ਤੋਂ ਛਿੱਤਰ ਖਾਧੇ, ਕਦੇ ਕਿਸੇ ਘਰ ਤੋਂ ਛਿੱਤਰ ਖਾਧੇ। ਤੇ ਜੇ ਮੰਨ ਲਓ ਵੀ ਕੋਠੀ ਵਿੱਚ ਬੈਠਾ, ਆਪਣੇ ਬੰਗਲੇ ਵਿੱਚ ਬੈਠਾ ਏ ਤੇ ਬੰਗਲੇ ਵਿੱਚ ਧਿਆਨ ਚਲੇ ਗਿਆ, ਬੰਗਲੇ ਵਿੱਚ ਧਿਆਨ ਪਰ ਚਲੇ ਗਿਆ ਨਾ, ਤੇ ਉਹਨੇ ਭੂਤ ਪ੍ਰੇਤ ਬਣਨਾ ਹੀ ਬਣਨਾ ਏ। ਤੇ ਜੇ ਪਰਿਵਾਰ ਵਿੱਚ ਚਲੇ ਚਲੇ ਗਿਆ ਤੇ ਫਿਰ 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 ਸੂਰ ਵੀ ਬਣਨਾ ਪੈਣਾ। ਕੁਝ ਕੁ ਜੇ ਮਾਇਆ ਮਾਇਆ ਹੀ ਕਰਦਾ ਰਹਿ ਗਿਆ ਸਾਰੀ ਉਮਰ, ਜਾਂ ਜੇ ਸਾਰੀ ਉਮਰ ਭਾਵੇਂ ਮਾਇਆ ਤਿਆਗ ਛੱਡੀ ਹੋਵੇ ਤੇ ਮਰਨ ਲੱਗੇ ਦਾ ਧਿਆਨ ਮਾਇਆ ਵਿੱਚ ਚਲੇ ਗਿਆ, ਬੇਮਾਰੀ ਬੜੇ ਔਖੇ ਕਮਾਈ ਸੀ, ਬੜੇ ਜ਼ੁਲਮ ਕਰਕੇ ਕਮਾਈ ਸੀਗੀ, ਤੇ ਮਾਇਆ ਸਾਰੀ ਇੱਥੇ ਰਹਿ ਗਈ। ਜਾਂ ਕਿਸੇ ਵੀ ਤਰੀਕੇ ਦੇ ਨਾਲ ਮਾਇਆ ਵਿੱਚ ਧਿਆਨ ਚਲੇ ਗਿਆ, ਪਾਤਸ਼ਾਹ ਕਹਿੰਦੇ ਨੇ ਸੱਪ ਬਣਨ ਨੂੰ ਕੋਈ ਰੋਕ ਨਹੀਂ ਸਕਦਾ, ਉਹਨੇ ਸੱਪ ਬਣਨ ਨੂੰ ਕੋਈ ਰੋਕ ਨਹੀਂ ਸਕਦਾ। ਜੇ ਘਰ ਵਾਲੀ ਧਿਆਨ ਚਲੇ ਗਿਆ ਤੇ ਵੇਸ਼ਵਾ ਬਣਨਾ ਹੀ ਬਣਨਾ, ਕੌਣ ਰੋਕ ਸਕਦਾ ਉਹਨੂੰ? ਪਾਤਸ਼ਾਹ ਕਹਿੰਦੇ ਹਾਂ, ਸਾਰੀ ਉਮਰ ਵਾਹਿਗੁਰੂ ਵਾਹਿਗੁਰੂ ਕਰਦਾ ਰਿਹਾ ਹੈ, ਰਾਮ ਰਾਮ ਕਹਿੰਦਾ ਰਿਹਾ ਹੈ, ਤੇ ਜੇ ਮਰਨ ਲੱਗੇ ਦੇ ਮੂੰਹ ਵਿੱਚੋਂ ਕਿਤੇ ਰਾਮ ਨਿਕਲ ਗਿਆ ਨਾ, ਤੇ ਚਾਹੇ ਪਾਪੀ ਵੀ ਹੋਵੇ ਉਹਨੇ ਵੀ ਤਰ ਜਾਣਾ, ਉਹਨੂੰ ਖੁਦ ਖੁਦਾ ਨੇ ਆਪ ਲੈਣ ਵਾਸਤੇ ਆਉਣਾ। ਤੇ ਮੋਹਰ ਲਾਈ ਹੈ ਪਾਤਸ਼ਾਹ ਨੇ ਸਾਨੂੰ ਲਿਖ ਕੇ ਦਿੱਤਾ ਹੈ ਵੀ ਵਿਚਾਰਾਂ ਨੂੰ ਸੰਭਾਲ ਕੇ ਰੱਖੋ, ਜੇ ਵਿਚਾਰਾਂ ਨੂੰ ਸੰਭਾਲ ਲੋਗੇ ਤੇ ਤੁਹਾਡਾ ਜੀਵਨ ਸਫਲ ਹੋ ਜਾਊਗਾ। ਤੇ ਜੇ ਵਿਚਾਰ ਸਾਡੇ ਕੋਲ ਨਾ ਸੰਭਾਲੇ ਗਏ ਤੇ ਫਿਰ ਦੁਨੀਆ ਵਿੱਚ ਭਟਕਣਾ ਹੀ ਭਟਕਣਾ ਪਿਆਰਿਓ। ਸਾਧੂ ਬਣਨ ਦਾ ਤਾਂ ਹੀ ਫਾਇਦਾ, ਧਰਮੀ ਬਣਨ ਦਾ ਤਾਂ ਹੀ ਫਾਇਦਾ, ਜੇ ਥੋੜ੍ਹਾ ਜਿਹਾ ਵਿਚਾਰਾਂ ਵਿੱਚ ਕਾਬੂ ਆ ਗਏ ਤਾਂ, ਵਿਚਾਰ ਸਾਡੇ ਵੱਸ ਵਿੱਚ ਆ ਗਏ ਤਾਂ।
ਇੱਕ ਥੋੜ੍ਹੀ ਜਿਹੀ ਵਿਚਾਰ ਦੇਵਾਂ। ਅਸੀਂ ਪੜ੍ਹਦੇ ਹਾਂ ਸ਼ਾਮ ਨੂੰ ਪਾਠ, ਨਾਨਕ ਮਨੇ ਮਾਹਿ, ਮਨ ਦੇ ਵਿੱਚ। ਮਨ ਮਨ ਦੀ ਤਾਂ ਕੋਈ ਅਵਸਥਾ ਹੀ ਨਹੀਂ, ਮਨ ਦਾ ਕੋਈ ਅੰਗ ਤਾਂ ਹੈ ਨਹੀਂ।